ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Raja Warring ਤੇ ਦੂਸਰੇ ਪਾਸੇ Bharat Bhushan Ashu, ਇੱਕ ਪਾਸੇ ਅੱਡੀ ਚੋਟੀ ਦਾ ਜੋਰ ਲਗਾਇਆ ਜਾ ਰਿਹਾ ਹੈ। ਜਿੰਨੇ ਵੀ Congress ਪਾਰਟੀ ਦੇ ਵੱਡੇ ਆਗੂ ਨੇ, ਹਰ ਇੱਕ ਮੈਦਾਨ ਦੇ ਵਿੱਚ ਖੜਾ ਹੈ ਹਲਕਾ ਪੱਛਮੀ ਦੀ ਜਿਮਨੀ ਚੋਣ ਨੂੰ ਲੈ ਕੇ ਕਿ Bharat Bhushan Ashu ਜਿੱਤਣਾ ਚਾਹੀਦਾ ਹੈ ਤੇ ਕਿੰਨੀ ਕੁ ਵਾਰ ਪ੍ਰਚਾਰ ਕੀਤਾ ਗਿਆ ਪੰਜਾਬ ਦੇ ਪ੍ਰਧਾਨ Raja Warring ਵੱਲੋਂ। Raja Warring ਦੇ ਸਾਹਮਣੇ ਇੱਕ ਬੜੀ ਵੱਡੀ ਚੁਣੌਤੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ। ਪਹਿਲਾਂ ਸਿਰਫ ਇੱਕ ਹੀ ਸੀਟ ਜਿੱਤੀ ਗਈ, ਉਹ ਵੀ ਹਲਕਾ ਬਰਨਾਲਾ ਤੋਂ ਉਸ ਵਿਧਾਇਕ ਦਾ ਦਬਦਬਾ ਸੀ ਤੇ ਖਾਸ ਕਰਕੇ ਉਸ ਹਲਕੇ ਦੇ ਇੰਚਾਰਜ ਸੀ ਚਰਨਜੀਤ ਸਿੰਘ ਚੰਨੀ। ਚਰਨਜੀਤ ਸਿੰਘ ਚੰਨੀ ਨੇ ਅਜਿਹਾ ਮੋਰਚਾ ਫਤਿਹ ਕੀਤਾ ਕਿ Raja Warring ਨੂੰ ਵਾਰ-ਵਾਰ ਵਿਧਾਇਕਾਂ, ਸਾਬਕਾ ਮੰਤਰੀਆਂ, ਮੌਜੂਦਾ ਵਿਧਾਇਕਾਂ ਤੇ ਸਾਂਸਦਾਂ ਵੱਲੋਂ ਨੀਚਾ ਵਿਖਾਇਆ ਗਿਆ Raja Warring ਨੂੰ। Raja Warring ਦੀਆਂ ਪੁਰਜੋਰ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਜਿਹੜੀ ਕਿ ਬੜੀ ਪੁਰਾਣੀ ਆਦਤ ਹੈ Congress ਪਾਰਟੀ ਦੇ ਵੱਡੇ ਆਗੂਆਂ ਦੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜੇਕਰ Bharat Bhushan Ashu ਜਿਮਨੀ ਚੋਣ ਨਹੀਂ ਜਿੱਤਦੇ ਤਾਂ Raja Warring ਦੀ ਪ੍ਰਧਾਨਗੀ ਮਿਲੇਗੀ Congress ਪਾਰਟੀ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ। ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਹੁਣ ਪੁੱਜ ਕੇ ਮੈਦਾਨ ਦੇ ਵਿੱਚ ਡਟੇ ਹੋਏ ਨੇ Bharat Bhushan Ashu ਦੇ ਨਾਲ, ਰੁੱਸੇ ਹੋਏ ਆਗੂਆਂ ਨੂੰ ਵੀ ਸ਼ਾਮਲ ਕਰਵਾਇਆ ਜਾ ਰਿਹਾ ਹੈ Congress ਪਾਰਟੀ ਦੇ ਵਿੱਚ। ਰੁੱਸੇ ਹੋਏ ਆਗੂ ਜਿਹੜੇ ਨੇ ਉਹ ਚਰਨਜੀਤ ਸਿੰਘ ਚੰਨੀ ਨੂੰ ਚਾਹੁੰਦੇ ਨੇ, ਲੇਕਿਨ Raja Warring ਤੋਂ ਉਹ ਨਫ਼ਰਤ ਕਰਦੇ ਨੇ। ਤੇ ਦੂਸਰੀ ਵੱਡੀ ਖਬਰ ਇਹ ਆ ਰਹੀ ਹੈ ਕਿ Bharat Bhushan ਖਾਸਮ ਖਾਸ ਨੇ ਰਵਨੀਤ ਬਿੱਟੂ ਦੇ। ਜੇਕਰ Bharat Bhushan Ashu ਹਾਰਦੇ ਨੇ ਜਿਮਨੀ ਚੋਣ 23 ਜੂਨ ਨੂੰ, ਕਿਉਂਕਿ 19 ਜੂਨ ਨੂੰ VOTING ਹੋਵੇਗੀ ਜਿਮਨੀ ਚੋਣ ਦੀ ਅਤੇ 23 ਜੂਨ ਨੂੰ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜੇਕਰ Bharat Bhushan Ashu ਜਿਮਨੀ ਚੋਣ ਹਾਰ ਜਾਂਦੇ ਨੇ ਤਾਂ ਉਹ ਦੁਬਾਰਾ Congress ਪਾਰਟੀ ਦੇ ਵਿੱਚ ਨਹੀਂ ਕੰਮ ਕਰਨਗੇ। ਉਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਆਪਣੇ ਖਾਸਮ ਖਾਸ, ਆਪਣੇ ਪੱਕੇ ਯਾਰ ਦੇ ਪਿੱਛੇ ਜਾਣਗੇ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਰਵਨੀਤ ਬਿੱਟੂ ਦੀ, ਕਿਉਂਕਿ ਰਵਨੀਤ ਬਿੱਟੂ ਅੰਦਰੋਂ ਅੰਦਰੀ ਇੱਕ ਮਿੱਕ ਨੇ Bharat Bhushan Ashu ਦੇ ਨਾਲ। ਹਾਲਾਂਕਿ ਜਿਮਨੀ ਚੋਣ ਦੀ ਦੌੜ ਦੇ ਵਿੱਚ ਜੀਵਨ ਗੁਪਤਾ ਵੀ ਆ ਗਏ ਨੇ।
ਦੱਸਿਆ ਜਾ ਰਿਹਾ ਹੈ ਕਿ ਭਾਰਤ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ Bharat Bhushan Ashu ਜੇਕਰ ਚੋਣ ਹਾਰ ਜਾਂਦੇ ਨੇ ਤਾਂ ਸਿੱਧਾ ਉਹਨਾਂ ਦੀ ਐਂਟਰੀ ਹੋਵੇਗੀ ਭਾਰਤੀ ਜਨਤਾ ਪਾਰਟੀ ਦੇ ਵਿੱਚ। ਇਸ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਤੇ ਪੰਜਾਬ ਦੇ ਪ੍ਰਧਾਨ Raja Warring, ਜੋ ਕਿ ਪ੍ਰਧਾਨ ਹੋਣ ਦੇ ਨਾਲ ਨਾਲ ਲੁਧਿਆਣਾ ਤੋਂ ਸਾਂਸਦ ਵੀ ਹੈ, ਜੇਕਰ Bharat Bhushan Ashu ਦੀ ਸੀਟ ਨਹੀਂ ਜਿੱਤੀ ਜਾਂਦੀ ਤਾਂ ਅਸਤੀਫਾ ਮੰਗ ਲਿਆ ਜਾਵੇਗਾ Raja Warring ਦੇ ਕੋਲੋਂ। ਹਾਲਾਂਕਿ Raja Warring ਸਹਿਮਤ ਨਹੀਂ ਸੀ, ਉਹ ਚਾਹੁੰਦੇ ਸੀ ਕਿ ਮੇਰੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਜਿਮਨੀ ਚੋਣ ਲੜੇ ਹਲਕਾ ਲੁਧਿਆਣਾ ਪੱਛਮੀ ਤੋਂ, ਲੇਕਿਨ Bharat Bhushan Ashu ਨੇ ਧੱਕੇ ਨਾਲ ਜਾ ਕੇ ਆਪਣੀ ਝੋਲੀ ਦੇ ਵਿੱਚ ਟਿਕਟ ਪਵਾਈ ਜਿਮਨੀ ਚੋਣਾਂ ਦੀ। ਸੂਤਰਾਂ ਦੇ ਹਵਾਲੇ ਤੋਂ ਹੁਣ ਜਿਹੜੀ ਖਬਰ ਆ ਰਹੀ ਹੈ ਕਿ Bharat Bhushan ਜੇਕਰ ਹਾਰਦੇ ਨੇ ਉਹ ਭਾਰਤੀ ਜਨਤਾ ਪਾਰਟੀ ਵੱਲ, Bharat Bhushan ਜੇਕਰ ਹਾਰਦੇ ਨੇ ਤੇ ਜਿਹੜੇ Raja Warring ਨੇ ਉਹਨਾਂ ਨੂੰ ਪ੍ਰਧਾਨਗੀ ਤੋਂ ਹਟਾ ਕੇ ਚਰਨਜੀਤ ਸਿੰਘ ਚੰਨੀ ਨੂੰ ਪ੍ਰਧਾਨ ਬਣਾਇਆ ਜਾਵੇਗਾ।